ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਇੱਕ ਹੋਰ ਨਵੇਂ ਦਿਨ ਦੀ ਸ਼ੁਰੂਆਤ ਦੇ ਨਾਲ ਨਵੀਂ ਵੀਡੀਓ ਤੁਹਾਡਾ ਸਵਾਗਤ ਹੈ। ਤੇ ਅੱਜ ਪਹਿਲਾਂ ਤਾਂ ਵਿਸਾਖੀ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ। ਤੇ ਹੁਣ ਇੱਕ ਹੋਰ ਸਾਡੇ ਘਰੇ ਨੰਨਾ ਜਿਹਾ ਮਹਿਮਾਨ ਆਇਆ, ਛੋਟੀ ਜਿਹੀ ਪਰੀ ਆਈ ਆ, ਉਹਨੂੰ ਵੀ ਆਪਾਂ ਦੇਖਣ ਜਾਣਾ। ਭੂਆ ਜੀ ਦੀ ਬੇਟੀ ਕੋਲੇ ਬੇਟੀ ਹੋਈ ਆ ਤੇ ਪਹਿਲਾਂ ਜਾਵਾਂਗੇ ਉੱਥੇ, ਫਿਰ ਬਹਾਦਰਗੜ੍ਹ ਗੁਰੂ ਘਰ ਟੇਕਾਂਗੇ ਮੱਥਾ। ਟਾਈਮ ਸ਼ਾਮ ਸ਼ਾਮ ਦਾ ਕੀ ਰਾਤ ਹੋ ਗਈ, ਅੱਠ ਵੱਜ ਗਏ। ਆਪਾਂ ਚੱਲਦੇ ਹਾਂ ਘਰੇ ਹੁਣ। ਤਾਂ ਚੱਲੇ ਹਾਂ, ਇੱਕ ਤਾਂ ਉੱਥੇ ਰੋਟੀ ਲੈ ਜਾਂਗੇ ਤੇ ਗੁੜੀਆ ਨੂੰ ਦੇਖਾਂਗੇ ਨਾਲੇ, ਫਿਰ ਸ਼ਾਮ ਨੂੰ ਹੁਣ ਰਾਤ ਨੂੰ ਵਾਪਸੀ ਮੁੜਦੇ ਮੱਥਾ ਟੇਕ ਲਾਂਗੇ, ਕਿਉਂਕਿ ਰਸ਼ ਬਹੁਤ ਘੱਟ ਹੋ ਜਾਂਦਾ, ਦਿਨੇ ਰਸ਼ ਬਹੁਤ ਜ਼ਿਆਦਾ ਹੁੰਦਾ, ਤਾਂ ਨਹੀਂ ਗਏ, ਇੱਕ ਗਰਮੀ ਵੀ ਹੁੰਦੀ ਆ। ਤੇ ਹੁਣ ਆਪਾਂ ਚੱਲਦੇ ਹਾਂ ਘਰੋਂ, ਚਾਲੇ ਪਾਉਂਦੇ ਹਾਂ, ਜਾ ਕੇ ਦੇਖਦੇ ਹਾਂ ਛੋਟੀ ਜੀ ਨੂੰ ਕਿੱਦਾਂ ਦਾ ਚੂਹਾ। ਚੱਲਦੇ ਹਾਂ ਘਰ ਤੋਂ, ਰੈਡੀ ਹੋ ਗਏ, ਰੈਡੀ ਹੋ ਕੇ ਚੱਲੇ ਹਾਂ ਘਰ ਤੋਂ। ਇੱਧਰ ਚਿੜੀ ਵੀ ਤਿਆਰ ਆ, ਪਿੱਛੇ ਮੰਮੀ ਬੈਠੇ ਨੇ।
ਹੁਣ ਆਪਾਂ ਪਹਿਲਾਂ ਹਸਪੀਟਲ ਜਾਵਾਂਗੇ, ਰੋਟੀ ਦੇਣੀ ਆ
ਪਹਿਲਾਂ ਹਸਪੀਟਲ, ਉੱਥੇ ਜ਼ਿਆਦਾ ਫਿਰ ਕਿੰਨੀ ਨਾ ਦੇਖਣਾ।
ਹਮ, ਫਿਰ ਉੱਥੇ ਚੱਲਾਂਗੇ।
ਗੁਰੂ ਘਰ ਆਵਾਂਗੇ ਬਾਅਦ ਚ, ਮੱਥਾ ਟੇਕਾਂਗੇ।
ਪਹਿਲਾਂ ਆਪਾਂ ਜਾਵਾਂਗੇ, ਮਨਰਾਜ ਕੀ ਦੇਖਣ ਜਾਵਾਂਗੇ ਦੱਸੀ? ਛੋਟਾ ਜਿਹਾ ਕਾਕਾ।
ਛੋਟਾ ਕਾਕਾ।
ਚਲੋ ਦੇਖਦੇ ਹਾਂ।
ਛੋਟੇ ਕਾਕੇ ਨੂੰ ਜਾ ਕੇ ਦੇਖਦੇ ਹਾਂ ਕੀ ਕਰ ਰਿਹਾ।
ਮਿਲਾਉਂਦੇ ਆ ਤੁਹਾਨੂੰ ਫਿਰ ਨਾਲੇ।
ਚੱਲਦੇ ਹਾਂ।
ਛੋਰੇ ਹੋਣਾ।
ਬਹਾਦਰਗੜ੍ਹ ਗੁਰੂ ਘਰ ਦੇ ਆਪਾਂ ਵਾਪਸੀ ਆਉਣਾ, ਕਿਉਂਕਿ ਤਾਂ ਕਰਕੇ ਆਪਾਂ ਲੰਘ ਚੱਲੇ। ਅਸੀਂ ਚੱਲੇ ਹਾਂ ਅੱਗੇ ਯੂਨੀਵਰਸਿਟੀ, ਛੋਟੇ ਜਿਹੇ ਕਾਕੇ ਨੂੰ ਦੇਖਣਾ, ਚੂਹੇ ਨੂੰ। ਜਾਮ ਬਹੁਤ ਲੱਗਿਆ ਪਿਆ ਬਈ, ਆਪਾਂ ਤੋਂ ਤਾਂ ਆਏ ਨਹੀਂ ਜਾਣਾ ਇੱਥੇ ਨੂੰ ਗੁਰੂ ਘਰ ਆ। ਦੇਖੋ ਗੱਡੀ।
ਨੂੰ ਤਾਂ ਖੁਦ ਜਾਣਾ।
ਹਾਂ, ਬਾਕੀ ਅੱਧਾ ਪੌਣਾ ਘੰਟਾ ਗੁਰੂ ਘਰ ਲੱਗ ਜਾਣਾ ਸਾਨੂੰ।
ਟਾਈਮ ਹੈ ਨਾ, ਆਪਾਂ ਨੇ ਅੱਧਾ ਪੌਣਾ ਗੁਰੂ ਘਰ ਨਹੀਂ।
ਨਾ, ਸੌਰੀ, ਹਸਪੀਟਲ 'ਚ ਬਾਅਦ 'ਚ ਦੇਖਦੇ ਹਾਂ। ਫੜਿਓ ਮਨਰਾਜ ਨੂੰ, ਫੜੇ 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 ਫੜੇ। ਬਾਅਦ 'ਚ ਦੇਖਦੇ ਹਾਂ।
ਡੈਕੋਰੇਸ਼ਨ।
ਚੂਹੇ ਨੂੰ ਦੇਖਦੇ ਹਾਂ ਹੁਣ ਜਾ ਕੇ। ਹਲੇ ਤਾਂ ਫੋਟੋਆਂ 'ਚ ਦੇਖਿਆ, ਲਾਈਵ 'ਚ ਜਾ ਕੇ ਦੇਖਦੇ ਹਾਂ ਚੂਹੇ ਨੂੰ। ਮੈਂ ਜਦ ਵੀ ਨਾ ਹੁਣ ਵੀਡੀਓ ਬਣਾ ਰਿਹਾ ਹੁੰਦਾ ਜਾਂ ਮੈਂ ਊਂ ਕਈ ਵਾਰ ਹੱਥ ਛੱਡ ਦਿੰਦਾ, ਮਨਰਾਜ ਪੁੱਤ ਜਦੇ ਹੱਥ ਪਾ ਲੈਂਦਾ ਸਟੀਅਰਿੰਗ ਨੂੰ, ਵੀ ਜਿਵੇਂ ਆਉਂਦੀ ਉਹ ਹੁੰਦੀ ਐਨ ਗੱਡੀ ਚਲਾਉਣੀ।
ਮਨਰਾਜ ਨੂੰ ਕੋਈ ਐਕਸਾਈਟਮੈਂਟ ਪੂਰੀ ਹੈ।
ਤਾਂ ਹੁਣ ਜਾ ਕੇ ਪਹਿਲਾਂ ਬਿੱਲੀ ਨੂੰ ਮਿਲਦੇ ਆ, ਛੋਟੀ ਬਿੱਲੀ ਨੂੰ।
ਆ ਲਓ ਜੀ, ਹਸਪੀਟਲ ਆਪਾਂ ਪਹੁੰਚ ਗਏ। ਹਸਪੀਟਲ ਆਪਾਂ ਆ ਗਏ। ਇੱਥੇ ਇੱਥੇ ਮਨਰਾਜ ਦਾ ਬਰਥ ਹੋਇਆ ਸੀ ਪਹਿਲਾਂ ਇਹ ਵਾਲੇ ਹਸਪੀਟਲ 'ਚ। ਇੱਧਰ ਚੱਲਦੇ ਆ, ਉੱਥੇ ਆ ਆਹ ਵਾਲੇ ਹਸਪੀਟਲ, ਉੱਪਰ ਰੂਮਸ ਆ, ਨੀਚੇ ਡਾਕਟਰ ਮਿਲ ਗਏ ਸੀ, ਬਹੁਤ ਖੁਸ਼ ਹੋਏ ਦੇਖ ਕੇ। ਮਨਰਾਜ ਕੀ ਦੇਖ ਲੈ ਪੁੱਤ।
ਉੱਦਾਂ ਤਾਂ ਨਹੀਂ ਮਿਲਦੇ ਹੈਗੇ।
ਹਾਂ, ਸਹੀ ਗੱਲ ਆ। ਨਹੀਂ, ਡਾਕਟਰ ਬਹੁਤ ਜ਼ਿਆਦਾ ਨਾਈਸ ਹੈ ਇਹ।
ਬਹੁਤ
ਡਾਕਟਰ ਮਿਲ ਗਏ ਸੀ ਨੀਚੇ, ਜਿੱਥੇ ਆ ਮਨਰਾਜ ਦਾ, ਇੱਥੇ ਮਨਰਾਜ ਦਾ ਵੀ ਬਰਥ ਹੋਇਆ ਸੀ। ਡਾਕਟਰ ਬਹੁਤ ਜ਼ਿਆਦਾ ਨਾਈਸ ਹੈ, ਮਤਲਬ ਵਧੀਆ ਹੈਂਡਲ ਕਰਦੇ ਨੇ।
ਫੈਮਿਲੀ ਡਾਕਟਰ ਹੀ ਲਾ ਲਓ ਸਾਡੇ ਦੇ ਇੱਕ ਤਰ੍ਹਾਂ ਦੇ ਤਾਂ।
ਹੂੰ ਪਹਿਲਾਂ ਭੂਆ ਜੀ ਉਹਨਾਂ ਦੇ ਵੀ ਬੱਚੇ ਇੱਥੇ ਹੋਏ ਹੋਏ ਨੇ, ਦੀਪ ਹਸਪੀਟਲ ਆ ਆਪਣਾ ਪੰਜਾਬੀ ਯੂਨੀਵਰਸਿਟੀ ਦੇ ਸਾਹਮਣੇ।
ਇਹ ਵੀ ਉਰੀ ਹੋਇਆ ਚੂਹਾ ਸਾਡਾ, ਇਹਨੂੰ ਵੀ ਮਿਲ ਕੇ ਬਹੁਤ ਖੁਸ਼ ਹੋਏ ਹੁਣ ਮੈਡਮ।
ਹੂੰ ਜਿਵੇਂ ਹਾਂ, ਵਹਿਮ ਵਗੈਰਾ ਨਹੀਂ ਬਹੁਤਾ ਪਾਉਂਦੇ ਹੈਗੇ ਡਾਕਟਰ, ਵਧੀਆ ਨੇ, ਸਿਆਣੇ ਨੇ ਨਾਲੇ ਡਾਕਟਰ ਮਤਲਬ ਜ਼ਿਆਦਾ।
ਸਾਰੇ ਇੱਥੇ ਹੀ ਹੋਏ ਨੇ ਸਾਡੇ ਤਾਂ ਸਭ ਤੋਂ। ਪੰਜ ਦਸ ਮਿੰਟ ਹੁਣ ਇਹਨੇ ਇੱਥੇ ਬਹਿੰਦੇ ਹਾਂ ਆਪਾਂ, ਫਿਰ ਜਾਂਦੇ ਹਾਂ ਅੰਦਰ ਚੂਹੇ ਕੋਲੇ, ਦੇਖਦੇ ਹਾਂ ਕਿਵੇਂ ਕੀ ਕਰਦਾ, ਸੁੱਤਾ ਪਿਆ ਜਾਂ ਜਾਗਦਾ।
ਹੂੰ ਮਿਲਦੇ ਆ। ਹੂੰ ਜੀ ਵੀ ਆਏ ਵੇ ਆ ਦੇਖਣ ਛੋਟੇ ਚੂਹੇ ਨੂੰ। ਲਿਆਓ ਆਪਾਂ ਮਿਲਾਉਂਦੇ ਆ ਤੁਹਾਨੂੰ ਮਾਣਾ ਨੂੰ।
ਮੁਬਾਰਕਾਂ ਭਾਈ ਨਵੀਂ
ਉਹ ਫੁੱਫੜ ਜੀ ਵੀ ਬੈਠੇ ਆ ਉੱਧਰ। ਇਹ ਰੂਮ ਹੈ ਆਪਣਾ। ਲਓ ਜੀ, ਛੋਟਾ ਬੇਬੀ ਅਸੀਂ ਦੇਖਿਆ ਏ। ਮਨਰਾਜ, ਕਿਵੇਂ ਹੈ ਛੋਟਾ ਬੇਬੀ?
ਵਧੀਆ।
ਵਧੀਆ, ਸਵੀਟ ਹੈ ਬਹੁਤ ਜ਼ਿਆਦਾ। ਹਲੇ ਸੁੱਤੀ ਪਈ ਸੀ ਉਹ, ਹਾਈ ਜਮੀ ਇੰਨੀ ਕਾ ਛੋਟੀ ਜਿਹੀ।
ਹੈਯਾ।
ਨਾਮ ਵੈਸੇ ਰੱਖ ਲਿਆ ਉਹਦਾ ਨਾਮ, ਪਰ ਹਲੇ ਕੱਲ,
ਅਨਾਈਕਰ।
ਸਰਪ੍ਰਾਈਜ਼ ਹੀ ਆ।
ਹਾਂ, ਹਲੇ ਸਰਪ੍ਰਾਈਜ਼ ਆ, ਅਸੀਂ ਹਲੇ ਨਹੀਂ ਦੱਸਣਾ।
ਅਨਾਈਕਰ।
ਸਵੀਟ ਆ ਵੈਸੇ, ਪਰ ਛੋਟੀ ਜ਼ਿਆਦੇ ਆ। ਹੁਣ ਐ ਲੱਗਦਾ ਵੀ ਮਨਰਾਜ ਵੀ ਕਦੇ ਇਹੋ ਜਿਹੀ ਸੀ। ਅਸੀਂ ਦੇਖ ਲਿਆ ਬੇਬੀ ਨੂੰ, ਹੁਣ ਅਸੀਂ ਚੱਲੇ ਆ ਗੁਰੂ ਘਰੇ। ਚੱਲੇ ਬਹਾਦਰਗੜ੍ਹ, ਆਪਾਂ ਬਹਾਦਰਗੜ੍ਹ ਗੁਰੂ ਘਰ ਚੱਲੇ ਆ ਹੁਣ। ਇੱਥੇ ਗੁਰਦੁਆਰਾ ਸਾਹਿਬ ਗੁ- ਨੌਵੀਂ ਪਾਤਸ਼ਾਹੀ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਯਾਦ 'ਚ ਬਣਾਇਆ ਹੋਇਆ।
ਕਲੀਨ।
ਤਾਂ ਇੱਥੇ ਹਰੇਕ ਸਾਲ ਵਿਸਾਖੀ ਭਰਦੀ ਆ ਬਹੁਤ।
ਛੋਟੇ ਚੂਹੇ ਕੋਲੇ ਗਏ ਵੇ ਸੀਗੇ, ਟਾਈਮ ਉੱਥੇ ਲੱਗ ਗਿਆ ਜ਼ਿਆਦਾ, ਮੈਨੂੰ ਪਿੰਡ ਜਾਣਾ ਪੈ ਗਿਆ। ਪਿੰਡੋਂ ਥੋੜਾ ਸਮਾਨ ਜਿਹਾ ਲਿਆਉਣਾ ਸੀਗਾ ਉਹਦੇ ਵਾਸਤੇ, ਭੈਣ ਵਾਸਤੇ। ਤੇ ਪਰਮਾਤਮਾ ਇੱਧਰ ਹੁਣ ਮੌਸਮ ਵੀ ਬਾਹਲਾ ਖਰਾਬ ਕਰੀ ਜਾਂਦਾ, ਬੱਦਲਬਾਈ ਜਿਹੀ ਹੋਈ ਪਈ ਆ, ਰੱਬ ਸੁੱਖੇ ਰੱਖੇ। ਤੇ ਆਪਾਂ ਪਹੁੰਚ ਗਏ ਹੁਣ ਗੁਰੂ ਘਰ, ਮੱਥਾ ਟੇਕਦੇ ਹਾਂ, ਨਾਲੇ ਦੇਖਦੇ ਹਾਂ ਕੀ ਮਾਹੌਲ ਆ ਬਾਹਰ ਦਾ। ਲੱਗਦਾ ਤਾਂ ਮੇਲਾ ਉੱਦਾਂ ਵੀ ਜਿਵੇਂ ਮੇਲਾ ਪ੍ਰੋਗਰਾਮ ਸਾਰਾ ਇੱਥੇ ਲੱਗਿਆ, ਦੁਕਾਨਾਂ ਦੁਕਾਨਾਂ ਵਿਛੜ ਗਿਆ ਲੱਗਦਾ, ਕਿਉਂਕਿ ਲੋਕ ਚਲੇ ਗਏ, ਪਾਰਕਿੰਗ 'ਚ ਵੀ ਕੋਈ ਨਹੀਂ ਹੈਗਾ ਹੁਣ।
ਹੂੰ
ਸਾਡੀ ਉਹ ਗੱਡੀ ਆਈ ਹੈ, ਲੋਕ ਜਾ ਹੀ ਰਹੇ ਨੇ।
ਹੂੰ
ਬਾਕੀ ਹੁਣ ਦੇਖਦੇ ਹਾਂ ਆਪਾਂ ਜਾ ਕੇ।
ਚਲੋ ਠੀਕ।
ਸਭ ਕੁਝ ਬੰਦ ਹੋ ਗਿਆ। ਇੱਧਰ ਝੂਲੇ ਲੱਗੇ ਹੋਏ ਸੀਗੇ, ਉਹ ਦੇਖੋ ਸਾਹਮਣੇ ਚੰਡੋਲ, ਇੱਧਰ ਝੂਲੇ ਨੇ ਆ, ਸਭ ਚਲੇ ਗਏ ਲੋਕ। ਬਾਹਲਾ ਲੇਟ ਹੋ ਗਏ ਸੀ ਚੂਹੇ ਕੋਲੇ। ਸੜਕ ਤੇ ਦੇਖਦੇ ਹਾਂ, ਉੱਧਰ ਆਹ ਦੁਕਾਨਾਂ ਲੱਗੀਆਂ ਨੇ, ਸਾਹਮਣੇ ਗੁਰੂ ਘਰ ਆ ਗਏ, ਜਾ ਕੇ ਦੇਖਦੇ ਹਾਂ ਆਪਾਂ। ਦੁਕਾਨਾਂ ਵਾਲਾ ਮਾਹੌਲ ਕੁਛ ਇਦਾਂ ਦਾ ਬਣਿਆ ਵਾ।
ਸਾਰਾ ਸੁਗਾਸਣ ਹੋ ਗਿਆ ਹੁਣ। ਅਸੀਂ ਟਾਈਮ ਸਾਢੇ ਦਸ ਹੋ ਪਏ ਨੇ, ਹੁਣ ਪਹੁੰਚੇ ਹਾਂ। ਸਾਫ ਸਫਾਈਆਂ ਚੱਲ ਰਹੀਆਂ ਨੇ। ਅੱਜ ਦਿਨ 'ਚ ਜੇ ਆਉਂਦੇ ਦਿਖਾਉਂਦਾ ਮੈਂ ਤੁਹਾਨੂੰ, ਪੂਰਾ ਰਸ਼, ਇੱਥੇ ਪੈਰ ਧਰਨ ਨੂੰ ਜਗ੍ਹਾ ਨਹੀਂ ਹੁੰਦੀ, ਇੰਨਾ ਰਸ਼ ਹੁੰਦਾ ਗੁਰੂ ਘਰ 'ਚ। ਸਾਹਮਣੇ ਜੋੜਾ ਘਰ, ਇੱਧਰ ਡੁੱਡੀ, ਮੇਨ ਐਂਟਰੈਂਸ ਗੁਰੂ ਘਰ ਦੀ। ਪਹੁੰਚੇ ਹਾਂ ਕਾਰ ਸੇਵਾ ਦੇ ਲੰਗਰ 'ਚ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ, ਪਹਿਲਾਂ ਪ੍ਰਸ਼ਾਦਾ ਛਕ ਲਈਏ। ਘਰੋਂ ਛਕਿਆ ਨਹੀਂ ਸੀਗਾ ਅੱਜ, ਉੱਥੇ ਛੋਟੇ ਬੱਚਿਆਂ ਨੂੰ ਦੇਖਣ ਦੀ ਉਹ ਸੀਗੀ ਕਾਹਲੀ, ਜਲਦੀ ਕੁਛ ਉਹਨਾਂ ਨੂੰ ਰੋਟੀ ਲੈ ਕੇ ਜਾਣੀ ਸੀਗੀ ਭੂਆ ਦੀ ਕੁੜੀ ਦੀ। ਪ੍ਰਸ਼ਾਦਾ ਛਕ ਲਿਆ, ਪ੍ਰਸ਼ਾਦਾ ਛਕ ਕੇ ਹੁਣ ਚੱਲੇ ਹਾਂ ਦਰਬਾਰ ਸਾਹਿਬ ਵਾਲੀ ਸਾਈਡ, ਉੱਧਰ ਮੱਥਾ ਟੇਕਦੇ ਹਾਂ ਜਾ ਕੇ। ਹੁਣ ਵੈਸੇ ਸੁਗਾਸਣ ਹੋ ਗਿਆ ਹੋਊਗਾ, ਚਲੋ ਆਪਾਂ ਐਂ ਆਪਣੀ ਹਾਜ਼ਰੀ ਲਵਾ ਕੇ ਜਾਵਾਂਗੇ ਮੱਥਾ ਟੇਕ ਕੇ। ਚੱਲਦੇ ਹਾਂ। ਦਰਬਾਰ ਸਾਹਿਬ ਬੰਦ ਹੋ ਗਿਆ ਜੀ, ਆਪਾਂ ਮੱਥਾ ਟੇਕ ਲੈਂਦੇ ਹਾਂ। ਚਲੋ ਲੱਗ ਗਿਆ ਮਨਰਾਜ ਉਹਨਾਂ ਦਾ ਦੇਖਣ ਖੇਡਾਂ। ਮੱਥਾ ਟੇਕ ਕੇ ਅਸੀਂ ਚੱਲੇ ਹਾਂ ਵਾਪਸ। ਟਾਈਮ ਹੋ ਗਿਆ ਗਿਆਰਾਂ ਵੱਜ ਕੇ ਦਸ ਮਿੰਟ। ਘਰੇ ਜਾਂਦਿਆਂ ਨੂੰ ਦਸ ਕੁ ਮਿੰਟ ਲੱਗਣਗੇ ਜ਼ੋਰ ਲਾ ਕੇ। ਘਰੇ ਜਾ ਕੇ ਮਿਲਦੇ ਹਾਂ। ਹੁਣ ਪਹੁੰਚ ਗਏ, ਡੈਡੀ ਵੀ ਪੈ ਗਏ ਹੋਣੇ, ਡੀਕ ਡੀਕ ਕੇ ਵੀ ਹੁਣ ਆਉਣਗੇ ਹੁਣ ਆਉਣਗੇ, ਗੱਲਾਂ ਮਾਰਦੇ ਨੂੰ ਸਾਨੂੰ ਵੀ ਉੱਥੇ ਟਾਈਮ ਲੱਗ ਗਿਆ ਹਸਪੀਟਲ 'ਚ, ਨਾਲੇ ਗੁਰੂ ਘਰ ਸਮਾਪਤੀ ਹੋ ਗਈ ਉਦੋਂ ਗੱਲਾਂ ਗੁੱਲਾਂ ਦੇ ਚੱਕਰ 'ਚ ਹੀ।
ਉੱਥੇ ਆਪਾਂ ਨੂੰ ਦੋ ਘੰਟੇ ਲੱਗ ਗਏ।
ਕੁਛ ਪਿੰਡ ਆਉਣਾ ਪੈ ਗਿਆ, ਉਹਦਾ ਵਿੱਚ ਥੋੜ੍ਹਾ ਟਾਈਮ ਜ਼ਿਆਦਾ ਉਹ ਹੋ ਗਿਆ। ਪਿੰਡ ਆਇਆ ਮੈਂ ਫੇਰ ਗਿਆ, ਫੁੱਫੜ ਜੀ ਆਏ ਸੀਗੇ ਨਾਲ, ਉਹਦੇ ਕਰਕੇ ਵੀ ਥੋੜ੍ਹਾ ਟਾਈਮ ਦਾ ਜ਼ਿਆਦਾ ਇਸ਼ੂ ਹੋ ਗਿਆ। ਨਹੀਂ ਤਾਂ ਐਂ ਸੀਗਾ ਸਾਨੂੰ ਵੀ ਘੰਟਾ ਕੁ ਲਾਵਾਂਗੇ ਉੱਥੇ ਨਵਦੀਪ ਉਹਨਾਂ ਕੋਲੇ ਤੇ ਵਾਪਸ ਆ ਜਾਵਾਂਗੇ।
ਮੰਮੀ ਨੂੰ ਛੱਡਿਆ ਅਸੀਂ ਉੱਥੇ ਹੀ।
ਮੰਮੀ ਨੂੰ ਸੱਚ ਉੱਥੇ ਛੱਡਿਆ ਛੋਟੇ ਕਾਕੇ ਕੋਲੇ।
ਹਮ ਮੰਮੀ ਰਹਿਣਗੇ ਅੱਜ ਰਾਤ ਨੂੰ।
ਤੇ ਹੁਣ ਦੇਖਦੇ ਹਾਂ ਘਰੇ ਜਾ ਕੇ, ਡੈਡੀ ਠਾਲਣੇ ਪੈਣਗੇ, ਸੋ ਗਏ ਹੋਣੇ ਜਾਂ ਸ਼ਾਇਦ ਜਾਗ ਵੀ ਰਹੇ ਹੋਣ, ਫੋਨ ਚਲਾ ਰਹੇ ਹੋਣਗੇ।
ਹਮ।
ਜੇ ਜਾਗਦੇ ਹੋਏ ਦੇਖਦੇ ਹਾਂ ਚੱਲ ਕੇ।
ਰਾਤ ਨੂੰ ਦਾ ਜਾਗਦੇ ਆ।
ਜਾਗਦੇ ਹਾਂ,
ਫੋਨ ਚਲਾਉਂਦੇ ਹਾਂ।
ਦੇਖਦੇ ਹਾਂ ਫਿਰ ਆਪਾਂ ਚੱਲ ਕੇ। ਘਰੇ ਪਹੁੰਚ ਗਏ, ਡੈਡੀ ਵੀ ਜਾਗ ਰਹੇ ਸੀਗੇ ਤੇ ਗੇਟ ਮੈਨੂੰ ਤਾਂ ਐਂ ਸੀਗਾ ਮੈਂ ਫੋਨ ਲੱਗਾ ਕਰਨ, ਜਦੇ ਆ ਕੇ ਗੇਟ ਤੇ ਮੈਂ ਹਾਰਨ ਮਾਰਿਆ ਇੱਕ ਦੋ। ਬਾਕੀ ਹੁਣ ਵੀਡੀਓ the and ਇੱਥੇ ਹੀ ਕਰਦੇ ਹਾਂ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।